ਕਿ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਆ ਤੇ ਅਹੁਦਾ ਆ ਜਾਂਦਾ ਹੈਗਾ, ਉਹਦੀਆਂ ਅੱਖਾਂ ਹੀ ਜਿਹੜੀਆਂ ਉੱਪਰ ਚੜ੍ਹ ਜਾਂਦੀਆਂ, ਉਹ ਦਿਖਦਾ ਹੀ ਕੁਝ ਨਹੀਂ ਹੈਗਾ।
ਜੀ, ਜੀ।
ਜਿਹੜਾ ਹਾਰ ਦੇ ਵਿੱਚ 1300 ਲੱਗਾ ਸੀ ਹੀਰਾ ਹੀ, ਤੇ ਉਹ 1 ਕਿਲੋ ਸੋਨਾ ਲੱਗਾ ਸੀ।
ਜੀ। ਜੀ।
ਇਹਨਾਂ ਨੇ ਪਹਿਲਾਂ ਤੇ ਉਹਨੂੰ ਕਦੀ ਕਦਾਈ ਸ਼ਿੰਗਾਰਨਾ, ਮੁੜ ਕੇ ਇਹਨਾਂ ਦੀ ਸਕੀਮ ਬਣ ਗਈ, ਇਹਨਾਂ ਨੇ ਚੁੱਕ ਕੇ ਲਾਹ ਕੇ ਉਹਨੂੰ ਰੱਖ ਦਿੱਤਾ। ਅਗਲੇ ਦਿਨ ਜਦੋਂ ਪੈ ਗਿਆ ਰੌਲਾ ਤੇ ਸਰਦਾਰ ਜੀ ਉੱਥੇ ਅਗਲੇ ਦਿਨ ਕਹਿੰਦਾ, ਨਹੀਂ ਜੀ, ਸੋਨਾ ਵੀ ਆਇਆ ਹੈਗਾ ਇੰਨਾ, ਹੀਰੇ ਵੀ ਆਏ ਨੇ।
ਜੀ। ਤਖ਼ਤ ਸ੍ਰੀ ਪਟਨਾ ਸਾਹਿਬ, ਜਿੱਥੇ ਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਸਥਾਨ ਹੈ, ਉੱਥੇ ਇੱਕ ਬੜਾ ਵੱਡਾ ਮਾਮਲਾ ਗਰਮਾਇਆ ਹੋਇਆ ਹੈ। ਅੱਜ ਅਸੀਂ ਰੂਬਰੂ ਹੋ ਰਹੇ ਹਾਂ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਨਾਲ। ਉਹਨਾਂ ਨੂੰ ਪੁੱਛਦੇ ਹਾਂ, ਕੀ ਮਾਮਲਾ ਜੀ ਸਰ?
ਇਹ ਮਾਮਲਾ ਕੀ ਇਹਨਾਂ ਦੇ, ਜਿੱਦਾਂ ਹੁਣ ਕਹਿ ਲਓ ਕਿ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਆ ਤੇ ਅਹੁਦਾ ਆ ਜਾਂਦਾ ਹੈਗਾ, ਉਹਦੀਆਂ ਅੱਖਾਂ ਹੀ ਜਿਹੜੀਆਂ ਉੱਪਰ ਚੜ੍ਹ ਜਾਂਦੀਆਂ, ਉਹ ਦਿਖਦਾ ਹੀ ਕੁਝ ਨਹੀਂ ਹੈਗਾ।
ਜੀ, ਜੀ।
ਉਹਨੂੰ ਕੋਈ ਮਰਿਆਦਾ ਨਹੀਂ ਦਿਖਦੀ, ਕੋਈ ਕੁਝ ਨਹੀਂ ਦਿਖਦਾ। ਇਹ ਜੋ ਹੈਗਾ, ਇਹ ਗੁਰੂ ਗੋਬਿੰਦ ਸਿੰਘ ਦੇ ਨਾਨਕਾ ਪਿੰਡ ਹੈ।
ਜੀ, ਜੀ।
ਔਰ ਇੱਥੇ ਕਮ ਸੇ ਕਮ ਜਿਹੜੀਆਂ 50 ਆਲੇ ਦੁਆਲੇ ਪਿੰਡ ਸਾਰਿਆਂ ਸੰਗਤਾਂ ਨੇ ਇਕੱਠਿਆਂ ਕਰਕੇ ਮਾਇਆ ਜੋ ਕਿਸੇ ਦੀ ਸ਼ਰਧਾ ਸੀ, ਕਿਸੇ ਨੇ ਕੁਛ, ਕਿਸੇ ਨੇ ਕੁਛ। ਔਰ ਮੈਨੂੰ ਯਾਦ ਹੈ, ਇੱਕ ਝੌਂਪੜੀ ਵਾਲੀ, ਉਹ ਝੌਂਪੜੀ ਵਾਲੀ ਵੀ ਪੈਸੇ ਦੇ ਕੇ ਗਈ।
ਹਾਂਜੀ। ਜੀ। ਵਾਹ।
ਸ਼ਰਧਾ ਆ ਆਪਣੀ। ਤੇ ਇਹਨਾਂ ਨੇ ਕੀ ਉਹਦਾ ਪਾਤਸ਼ਾਹ ਦੀ ਪਹਿਲਾਂ ਕਲਗੀ ਬਣੀ, ਜਿਹੜੀ ਸੀ 2 ਕਿਲੋ ਤੇ 225 29 ਗ੍ਰਾਮ ਦੀ ਸੀ।
ਜੀ। ਜੀ।
ਇੱਕ ਹਾਰ ਬਣਿਆ, ਜਿਹੜਾ ਹਾਰ ਦੇ ਵਿੱਚ 1300 ਲੱਗਾ ਸੀ ਹੀਰਾ ਹੀ, ਤੇ ਉਹ 1 ਕਿਲੋ ਸੋਨਾ ਲੱਗਾ ਸੀ।
ਜੀ। ਜੀ। ਜੀ।
ਇਹਨਾਂ ਨੇ ਪਹਿਲਾਂ ਤੇ ਉਹਨੂੰ ਕਦੀ ਕਦਾਈ ਸ਼ਿੰਗਾਰਨਾ, ਮੁੜ ਕੇ ਇਹਨਾਂ ਦੀ ਸਕੀਮ ਬਣ ਗਈ, ਇਹਨਾਂ ਨੇ ਚੁੱਕ ਕੇ ਲਾਹ ਕੇ ਉਹਨੂੰ ਰੱਖ ਦਿੱਤਾ। ਕਿੱਥੇ ਗਿਆ ਕਿਸੇ ਨੂੰ ਪਤਾ ਨਹੀਂ। ਚੌਧਰੀ ਨੂੰ ਕੀਤਾ ਫੋਨ ਮੈਂ ਜੀ ਕਿੱਥੇ ਆ? ਕਹਿੰਦੇ ਮੈਂ ਪਤਾ ਕਰਦਾ।
ਜੀ।
ਅੱਛਾ, ਜੇ ਮੈਂ ਕਿਹਾ ਜੀ ਸੁੱਖ ਆਸਣ ਕਿੱਥੇ ਆ, ਮੈਂ ਪਤਾ ਕਰਦਾ। ਇਹਨੂੰ ਪੁੱਛਿਆ ਤੂੰ ਪ੍ਰਧਾਨ ਕਾਹਦਾ?
ਜੀ।
ਤੂੰ ਇਹ ਕੁਰਸੀ ਬਹਿਣ ਦੇ ਲਾਇਕ ਹੀ ਨਹੀਂਗਾ। ਜੇ ਮੈਂ ਇਸ ਕੁਰਸੀ ਤੇ ਬੈਠਾ ਤਾਂ ਮੈਨੂੰ ਹਰ ਇੱਕ ਦਾ ਪਤਾ ਹੋਣਾ ਚਾਹੀਦਾ ਵਾ ਵੀ ਮੇਰੇ ਇੰਨੇ ਡਾਕਟਰ ਆ, 15 ਡਾਕਟਰ ਆ, ਕੀ ਕਰਨ ਡਏ ਨੇ, ਕੀ ਕੀ ਹੋ ਰਿਹਾ।
ਸਰ, ਕਿੰਨੇ ਚਿਰ ਤੋਂ ਜਿਹੜਾ ਮਾਮਲਾ
ਇਹ ਮਾਮਲੇ ਨੂੰ 2-3 ਮਹੀਨੇ ਹੋ ਗਏ ਇਹਨਾਂ ਬਦਲੇ ਨੂੰ।
ਹਾਂਜੀ।
ਉਦੋਂ ਤੋਂ ਹੀ ਕੰਮ ਸ਼ੁਰੂ ਹੋ ਗਿਆ। ਫਿਰ ਜੇ ਇਹਨਾਂ ਨੇ ਕੀਤਾ ਵੀ ਜਿਹੜਾ ਸੋਨੇ ਵਾਲਾ ਹਾਰ ਤੇ ਸੀ ਕਲਗੀ, ਉਹ ਅਸੀਂ ਨਹੀਂ ਦੇਖੇ ਜੇ ਕਿਸੇ ਨੇ।
ਜੀ। ਦੱਸ।
ਇਹ ਸੋਹੀ ਫੋਨ ਤੇ ਹੁਣ ਪੱਤਰਕਾਰਾਂ ਨੂੰ ਕਹਿ ਰਿਹਾ, ਨਹੀਂ ਜੀ ਸਜਾਉਣੀ ਸ਼ੁਰੂ ਕਰ ਦਿੱਤੀ ਆ, ਆਓ ਸਜਾਵਾਂਗੇ।
ਠੀਕ।
ਇਹ ਇੱਥੋਂ ਤੱਕ ਦੇ ਔਰ ਇਹੋ ਜਿਹੇ ਬੰਦੇ ਜੀ ਇਹ, ਜਦੋਂ ਉੱਥੇ ਗਈ ਨਾ ਕੁਝ ਸਮੇਂ ਬਾਅਦ ਹੀ, ਅਕਸਰ ਹੀ ਏਦਾਂ ਕਰਦੇ ਸੀ। ਇਹਨਾਂ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਬਾਬਾ ਕਸ਼ਮੀਰਾ ਸਿੰਘ ਵੀ ਸੀਗਾ, ਉਹ ਵੀ ਬੋਲੇ, ਨਾਲ ਹੀ ਹਿੱਤਣਾ ਕਹਿੰਦੇ ਜੀ ਇੱਥੇ ਤੱਕ ਕੋਈ ਸੋਨਾ ਆਇਆ ਹੀ ਨਹੀਂ, ਭਾਵ ਕਿ ਆਇਆ ਨਹੀਂ, ਕੀ ਕਰੂਗਾ ਇਹ?
ਜੀ।
ਹਾਂ, ਮੁੱਕਰ ਗਏ। ਔਰ ਨਾਲ ਹੀ ਇਹਨਾਂ ਨੇ ਕੀਤਾ ਉੱਥੇ ਜਾ ਕੇ ਤੇ ਕੇਸ ਰਜਿਸਟਰ ਕਰਾਤਾ। ਕਹਿੰਦੇ ਸ਼ਰਧਾਲੂਆਂ ਤੇ ਵੀ ਕੇਸ ਰਜਿਸਟਰ ਹੋਏ ਨੇ। ਅਗਲੇ ਦਿਨ ਜਦੋਂ ਪੈ ਗਿਆ ਰੌਲਾ ਤੇ ਸਰਦਾਰ ਜੀ ਉੱਥੇ ਅਗਲੇ ਦਿਨ ਕਹਿੰਦਾ ਨਹੀਂ ਜੀ ਸੋਨਾ ਵੀ ਆਇਆ ਹੈਗਾ ਇੰਨਾ, ਹੀਰੇ ਵੀ ਆਏ ਨੇ ਇੰਨੇ, ਆਹ ਆਇਆ ਏ, ਹਾਰ ਵੀ ਆਇਆ ਪਾਤਸ਼ਾਹ ਦਾ ਤੇ ਸੁੱਖ ਆਸਣ ਵੀ ਆਇਆ, ਮੈਂ ਤੁਹਾਨੂੰ ਵੀਡੀਓ ਦੇ ਦੇਣਾ।
ਜੀ। ਜੀ।
ਠੀਕ ਹੈ, ਅਗਲੇ ਦਿਨ ਮੰਨਣ ਲੱਗ ਪਿਆ। ਇਹ ਇਹਨਾਂ ਦੀ ਸ਼ੁਰੂ ਤੋਂ ਹੀ ਨੀਤੀ ਆ, ਇਹ ਅੱਜ ਦੀ ਨੀਤੀ ਨਹੀਂ ਹੈਗੀ।
ਜੀ।
ਉਹ ਇਹਨਾਂ ਦੀ ਹਰ ਥਾਂ ਤੇ ਕਮਿਸ਼ਨ ਹੁੰਦੀ ਆ, ਹਰ ਥਾਂ ਤੋਂ ਪੈਸੇ ਤੇ ਦਿਮਾਗ ਹੋ ਜਾਂਦਾ ਖਰਾਬ।
ਹੁਣ ਸਰ, ਸੁੱਖ ਆਸਣ ਦਾ ਕੀ ਮਾਮਲਾ ਹੈ?
ਹੁਣ ਮਸਲਾ ਜਿਹੜਾ ਸੀ, ਜਿਹੜਾ ਸੁੱਖ ਆਸਣ ਜੀ 2 ਸਾਲ ਦੇ ਵਿੱਚ ਤਿਆਰ ਹੋਇਆ ਸੀ, ਕਾਰੀਗਰ ਲੱਗੇ ਰਹੇ ਆ।
ਹਾਂਜੀ।
ਔਰ ਪੈਸੇ ਤੇ ਪਾਤਸ਼ਾਹ ਨੇ ਲਾਏ, ਗੁਰੂ ਰਾਮਦਾਸ ਪਾਤਸ਼ਾਹ ਨੇ, ਉਹਨੂੰ ਹੀ ਪਤਾ ਹੋਊਗਾ ਕਿੰਨੇ ਲੱਗ ਗਏ।
ਜੀ ਜੀ।
ਔਰ ਉਹਨੂੰ ਕੱਢ ਕੇ ਤੇ ਬਾਹਰ ਆਪੇ ਨਾਲ ਸੁੱਟ ਦਿੱਤਾ।
ਇਹ ਕੀ ਕਾਰਨ ਸੀ ਬਾਹਰ?
ਕਾਰਨ ਇੱਕ ਸੀ ਵੀ ਜਿਹੜਾ ਗੌਰ ਵਾਲਾ ਮਸਲਾ ਸੀ, ਉਹਨਾਂ ਇਹਦਾ ਰਾਜੀਨਾਮਾ ਹੋ ਗਿਆ ਸੀ। ਉਹਨੂੰ 50 ਲੱਖ ਰੁਪਈਆ ਦੇਣਾ ਸੀ ਤੇ ਉਹਨੇ ਨਾਲ ਇਹ ਰੱਖਦਾ ਵੀ ਇਹਨੂੰ ਬਾਹਰ ਕੱਢੋ ਜੀ।
ਇਹ ਗੌਰ ਕੌਣ ਹੈ? ਗੌਰ?
ਗੌਰ ਇੱਥੇ ਪਹਿਲਾਂ ਤਨਖਾਹੀਆ, ਪਹਿਲਾਂ ਜਥੇਦਾਰ ਸੀ, ਉਹਨੂੰ ਤਨਖਾਹੀਆ ਕਿ ਹੋਇਆ ਸੀ ਪੁੱਠੇ ਕੰਮ ਕਰਨ ਕਰਕੇ।
ਜੀ।
ਤਨਖਾਹੀਆ ਹੋ ਗਿਆ, ਉਹਨੂੰ ਪੰਥ ਚੋਂ ਕੱਢ ਦਿੱਤਾ ਗਿਆ।
ਜੀ।
ਤੇ ਜਿਹੜਾ ਬੰਦਾ ਤਨਖਾਹੀਆ ਹੋ ਜਾਂ ਪੰਥ ਚੋਂ ਕੱਢ ਦਿੱਤਾ ਗਿਆ, ਉਹਨਾਂ ਸਾਡੀ ਸਾਂਝ ਬੂਟੀ ਕੋਈ ਨਹੀਂ ਰਹੀ। ਫਿਰ ਉਹ ਰਹਿੰਦਾ ਸੀ ਕਸ਼ਮੀਰਾ ਸਿੰਘ ਭੂਰੀ ਵਾਲੇ ਦੇ ਕਮਰਿਆਂ ਦੇ ਵਿੱਚ ਉੱਥੇ।
ਬਾਬਾ ਕਸ਼ਮੀਰਾ ਸਿੰਘ।
ਹਾਂ, ਮੈਨੂੰ ਇਹ ਦੱਸੋ ਕਿ ਜਿਹੜਾ ਉਹਨਾਂ ਦੇ ਕਮਰਿਆਂ ਦੇ ਵਿੱਚ ਰਹਿੰਦਾ ਜਾ ਕੇ, ਉਹਦੇ ਵਾਸਤੇ ਕਾਨੂੰਨ ਅਲੱਗ ਹੈ। ਅਸੀਂ ਕਹਿੰਦੇ ਆ ਕਿ ਤੁਸੀਂ ਸਿੱਖ ਹੋ, ਤੁਸੀਂ ਇਹ ਦਿਨ ਦੀ ਕੋਈ ਜਿਹੜੀ ਹੈਗੀ ਆ ਨਾ ਮਦਦ ਨਹੀਂ ਕਰਨੀ, ਉਹ ਨਾ ਰੋਟੀ ਬੇਟੀ ਦੀ ਸਾਂਝ ਹੈਗੀ ਆ।
ਹਾਂਜੀ।
ਸਾਡੇ ਵਾਸਤੇ ਕਾਨੂੰਨ ਲਾਗੂ ਆ, ਉਹਦੇ ਵਾਸਤੇ ਲਾਗੂ ਨਹੀਂ ਹੈਗਾ। ਫਿਰ ਉਹਨੇ ਕੀ ਹੈਗਾ, ਸਰਾਵਾਂ ਨਹੀਂ ਬਣਾਈਆਂ, ਦੁਕਾਨਦਾਰੀਆਂ ਹੋਟਲ ਬਣਾਏ ਨੇ, ਕਿਰਾਇਆ ਲਿਆ ਜਾਂਦਾ, ਭਾਵੇਂ ਥੋੜਾ ਭਾਵੇਂ ਬਹੁਤਾ ਲਿਆ ਵੀ ਜਾਂਦਾ ਨਾ।
ਗੱਲ ਮੈਂ ਟੋਕਦਾ ਤੁਹਾਡੀ ਵੀ, ਜਿਹੜੇ ਅੱਜ ਕੱਲ੍ਹ ਲੰਗਰਾਂ ਦੇ ਵਿੱਚ ਪੀਜੇ ਆ, ਕੀ ਇਹ ਗੁਰੂ ਦੇ ਲੰਗਰ 'ਚ?
ਨਹੀਂ ਨਹੀਂ, ਹੁਣ ਵੇਖੋ ਉੱਥੇ ਇਹ ਜਮੀਰ ਸਿੰਘ ਨੇ ਪੀਜੇ ਲਾਏ ਆ, ਦੂਸਰੇ ਲਾਇਆ, ਕਈ ਕੁਝ ਲਾਇਆ, ਪਰ ਪੇਡ ਆ।
ਪੰਜਾਬ 'ਚ ਵੀ ਲਾਉਂਦਾ ਆਣ ਕੇ। ਹਾਂਜੀ।
ਮਤਲਬ ਕਿ ਉਹ ਮੁੱਲ ਦਿੰਦਾ ਉੱਥੇ, ਉਦਾਂ ਨਹੀਂ ਦਿੰਦਾ ਹੈਗਾ।
ਜੀ, ਜੀ।
ਵੀ ਕੁਰਸੀਆਂ ਬੈਠੇ ਟੀਵੀ ਦੇਖੀ ਜਾਓ ਤੇ ਨਾਲ ਲਾਈ ਜਾਓ। ਮੈਂ ਨਾ ਹੱਦ ਹੋ ਗਈ ਗੁਰੂ ਘਰ ਦੇ ਵਿੱਚ। ਫਿਰ ਕਸ਼ਮੀਰਾ ਸਿੰਘ ਦਾ ਜਿਹੜਾ ਆਪਣਾ ਗੁਰਦੁਆਰਾ ਇਹਨੇ ਬਣਾਇਆ ਉੱਥੇ ਬਾਲ ਲੀਲਾ, ਉਹਦੇ ਵਿੱਚ ਤੇ ਸੁੱਖ ਆਸਣ ਨਹੀਂ ਲੱਗਾ।
ਜੀ।
ਉਹਦੇ ਵਿੱਚ ਤੇ ਪਾਲਕੀ ਸਾਹਿਬ ਨਹੀਂ ਲੱਗੀ, ਪੱਥਰ ਤੇ ਪ੍ਰਕਾਸ਼ ਕੀਤਾ, ਤੈਨੂੰ ਇੱਧਰ ਦਾ ਚਾਅ ਚੜ੍ਹ ਗਿਆ। ਉਹ ਕੀ ਹੋਇਆ ਵੀ ਜਿਹੜਾ ਦੂਸਰਾ ਸੀ ਗੌਰ, ਉਹਨੇ ਕਿਹਾ ਵੀ ਇਹ ਲਾ ਦਿਓ। ਫਿਰ ਕਿ ਸਿੰਪਲ ਜਿਹਾ ਬਿਲਕੁਲ ਸਾਦਾ ਬਣਾ ਕੇ ਤੇ ਉੱਥੇ ਲਾ ਦਿੱਤਾ ਗਿਆ ਹੈ।
ਜੀ ਜੀ।
ਪਹਿਲਾਂ ਦੂਸਰੇ ਚ ਗਾਇਬ ਕਰਤੀਆਂ, ਜਦੋਂ ਸੰਗਤ ਦਾ ਪਿਆ ਰੌਲਾ, ਹਾਰ ਤੇ ਕਲਗੀ ਇਹ ਕਹਿੰਦੇ ਆ ਕਿ ਅਸੀਂ ਲਾਤੀ ਹੈ।
ਜੀ।
ਠੀਕ ਹੈ, ਉਹ ਜਦੋਂ ਇਹ ਮੰਨ ਗਏ ਆਪਣੇ ਮੂੰਹ ਨਾ ਹਾਰ ਕਲਗੀ, ਤੇ ਕੋਈ ਗੱਲ ਨਹੀਂ, ਲਵਾ ਦਾਂਗੇ, ਸਾਨੂੰ ਪਤਾ ਹੈ। ਅਸੀਂ ਇਹ ਸੰਗਤਾਂ ਨੇ ਪਾਤਸ਼ਾਹ ਦੀ ਵਾਸਤੇ ਬਣਾਈਆਂ ਨੇ, ਇਹ ਕੋਈ ਚੀਜ਼ ਨਹੀਂ ਹੈਗੀ, ਇਹ ਸਿਰਫ ਸ਼ੌਂਕ ਔਰ ਪਿਆਰ ਆ ਪਾਤਸ਼ਾਹ ਦੇ ਨਾਲ ਵੀ ਸਾਡਾ ਗੁਰੂ ਜਿਹੜਾ ਹੈਗਾ ਉਹ ਇਹ ਸਜਾ ਕੇ ਉਹ ਬੈਠਾ ਹੋਵੇ ਤੇ ਅਸੀਂ ਦੇਖਦੇ ਹੋਈਏ, ਤੇ ਬਸ ਇੰਨਾ ਹੀ।
ਸ਼ਰਧਾ ਹੈ। ਹਾਂਜੀ।
ਕਿਸੇ ਮਸਲੇ ਵਾਸਤੇ ਨਹੀਂ, ਕਿਸੇ ਲਾਲਚ ਵਾਸਤੇ ਨਹੀਂ। ਅਸੀਂ ਤੇ ਇਹ ਆ ਵੀ ਇਹ ਇਹੋ ਜਿਹਾ ਸੋਹੀ ਆ ਵੀ ਇਹ ਪਹਿਲਾਂ ਦੇ ਕੁਝ ਹੋਰ ਸੀ ਤੇ ਅੱਜ ਕੱਲ ਕੀ ਹੈ, ਕਿਸੇ ਨੂੰ ਫੋਨ ਕਰ ਦਈਏ ਨਾ ਵੀ ਕਮਰੇ ਦੋ ਚਾਹੀਦੇ ਹੈਗੇ ਆ, ਸੰਗਤ ਆਉਣੀ ਹੈਗੀ ਆ, ਇਹ ਫੋਨ ਹੀ ਨਹੀਂ ਸੁਣਦਾ।
ਗਰੀਬਾਂ ਵਾਸਤੇ ਨਹੀਂ।
ਮੈਂ ਕਿਹਾ ਜੀ ਫੋਨ ਹੀ ਨਹੀਂ ਸੁਣਦਾ, ਗਰੀਬਾਂ ਵਾਸਤੇ ਕੀ।
ਜੀ ਜੀ।
ਠੀਕ ਹੈ, ਮੈਂ ਇੱਕ ਦੋ ਵਾਰੀ ਫੋਨ ਕੀਤਾ ਵੀ ਉਹ ਸੰਗਤ ਦੀ ਤੋਂ ਦੋ ਬੰਦੇ ਚਾਰ ਆ ਰਹੇ, ਦੋ ਕਮਰੇ ਦੇ ਦਿਓ। ਇਹਨੇ ਫੋਨ ਹੀ ਸੁਣਿਆ, ਨੰਬਰ ਵੇਖਿਆ ਮੇਰਾ ਹੈਗਾ, ਨਹੀਂ ਚੁੱਕਿਆ। ਮੈਂ ਫੜ ਕੇ ਦੂਸਰਾ ਨੰਬਰ ਕਿਹਦਾ ਉਹ ਤੋਂ ਕਰਦਾ, ਮਿੰਟਾਂ 'ਚ ਚੁੱਕ ਲਿਆ। ਮੈਂ ਫਿਰ ਕਹਿਣਾ ਤੇ ਕੀ ਸੀ, ਕੀਤਾ ਬੰਦ। ਉੱਥੇ ਇੱਕ ਸਧਾਰਨ ਸਿੰਘ ਸੀ, ਉਹਨੂੰ ਮੈਂ ਕੀਤੀ ਬੇਨਤੀ ਵੀ ਕਮਰੇ ਆਉਣੇ ਸੰਗਤ ਨੇ, ਉਹਨਾਂ ਨੂੰ ਦੋ ਕਮਰੇ ਦੇ ਦਿਓ। ਕਹਿੰਦਾ ਇਹ ਭੇਜੋ ਉਹਨਾਂ ਦਾ ਆਧਾਰ ਕਾਰਡ, ਮੈਂ ਹੁਣੇ ਕਰਾ ਦਿੰਦਾ। ਦੱਸੋ ਇਸ ਬੰਦੇ ਨੂੰ ਕਿੰਨਾ ਕੁ ਚੰਗਾ ਤੁਸੀਂ ਸਮਝਦੇ ਹੋ?
ਕੀ ਪੰਜਾਬ
ਫੇਰ ਦੂਸਰਾ ਇਹ ਆ, ਇਹਨਾਂ ਇਹ ਤੇ ਇੱਥੋਂ ਤੱਕ ਨੇ ਵੀ ਕੜਾਹ ਦੀਆਂ ਪਰਚੀਆਂ ਨਹੀਂ ਕੱਢਦੇ, ਸਾਰਾ ਪੈਸੇ ਖਾਂਦੇ ਨੇ। ਇਹਨਾਂ ਨੂੰ ਮੈਂ ਕਿਹਾ ਜੀ ਆਹ ਵੇਖੋ, ਏਡੀਆਂ ਵੱਡੀਆਂ ਚੀਜ਼ਾਂ ਦੋ ਪਹਿਲਾਂ ਗਾਇਬ ਕਰਤੀਆਂ, ਮੰਨ ਗਏ ਜਦੋਂ ਰੌਲਾ ਪੈ ਗਿਆ।
ਰਿਕਾਰਡ ਗਾਇਬ ਕਰਦੇ।
ਹੁਣ ਫੇਰ ਜਿਹੜੇ ਸੀ ਮੈਨੂੰ ਪਤਾ ਨਹੀਂ।
ਮੈਨੂੰ ਪਤਾ ਹੀ ਨਹੀਂ। ਜੇ ਤੈਨੂੰ ਪਤਾ ਨਹੀਂ, ਤੂੰ ਪ੍ਰਧਾਨ ਕਾਹਦਾ ਇੱਥੇ?
ਸਰ,
ਪ੍ਰਧਾਨ ਹੀ ਛੱਡ, ਜਾ, ਜਾ ਕੇ ਉਹ ਕੰਮ ਟਰੱਕ ਚਲਾ ਆਪਣੇ।
ਕੀ ਪੰਜਾਬ ਦੇ ਵਿੱਚੋਂ ਵੀ ਕੋਈ ਕਿਸੇ ਨੇ ਸਾਥ ਦਿੱਤਾ ਇਹਨਾਂ ਦਾ?
ਉਹ ਨਾ ਜੀ ਨਾ, ਕੀ ਗੱਲ ਕਰਦੇ?
ਨਹੀਂ ਨਹੀਂ, ਜਿੱਦਾਂ ਐਸਜੀਪੀਸੀ, ਕੋਈ ਹੋਰ ਅਕਾਲੀ ਲੀਡਰ।
ਐਸਜੀਪੀਸੀ ਦਾ ਇਹ ਹੈਗਾ ਸੀ, ਜਿਹੜਾ ਗੌਰ ਸੀ ਉੱਥੇ ਕਮਰੇ 'ਚ ਕਿਨਾ ਰਹੀ ਜਾਂਦਾ ਸੀਗਾ।
ਹੂੰ ਹੂੰ
ਉਹ ਜਿਹੜਾ ਹੈਗਾ ਗੌਰ ਉੱਥੇ ਰਹੀ ਜਾਂਦਾ ਸੀਗਾ ਤੇ ਇਹਨਾਂ ਨੇ Sukhbir Badal ਨੂੰ ਉੱਥੋਂ ਵਾਲੇ ਪੰਜ ਪਿਆਰਿਆਂ ਨੇ ਸੱਦ ਲਿਆ ਸੀ। ਜਦੋਂ ਪੰਜ ਪਿਆਰਿਆਂ ਨੇ ਸੱਦ ਲਿਆ ਹੈਗਾ ਤੇ ਇਹ ਲਫੜਾ ਪੈ ਗਿਆ। Sukhbir Badal ਨੇ ਫਿਰ ਸਮਝੌਤਾ ਕਰਾਇਆ ਵਿੱਚ ਗੜਗੱਜ ਨੂੰ ਪਾ ਕੇ ਵੀ ਤੂੰ ਇਹਨੂੰ ਸਾਰੇ ਫੈਸਲੇ ਨੂੰ ਮੁਕਾ। ਫਿਰ ਫੈਸਲਾ ਹੋਇਆ ਵੀ ਏਦਾਂ ਕਰੋ, ਤੈਨੂੰ 51 ਲੱਖ ਰੁਪਈਆ ਦੇ ਦਿੰਦੇ, ਠੀਕ ਹੈ, ਉਹਨਾਂ ਜਿਹੜੇ ਆਪਣੇ ਪਟਨਾ ਸਾਹਿਬ ਵਾਲੇ ਆ।
ਇਹਨਾਂ ਕਾਹਦਾ 51 ਲੱਖ ਰੁਪਏ ਦਿੱਤਾ?
ਉਹੀ ਤਾਂ ਅਸੀਂ ਪਹਿਲਾਂ ਦੱਸੋ ਕਾਹਦਾ ਦਿੱਤਾ ਜੀ? ਇਹ ਸੰਗਤਾਂ ਦਾ ਪੈਸਾ, ਗੁਰੂ ਦਾ ਪੈਸਾ, ਤੁਸੀਂ ਕੱਲ੍ਹ ਹੀ 51 ਲੱਖ ਦੇ ਦਿੱਤਾ।
ਸੰਗਤਾਂ ਦਾ ਪੈਸਾ ਹੈ।
ਉਹਨੂੰ ਦਿੱਤਾ। ਮੇਰੇ ਫੋਨ ਦੇ ਵਿੱਚ ਜਦੋਂ ਮੈਨੂੰ ਦੱਸਣ ਡਿਆ ਨਾ, ਮੇਰੇ ਫੋਨ 'ਚ ਕੁਦਰਤੀ ਰਿਕਾਰਡਿੰਗ ਸੀ, ਰਿਕਾਰਡ ਹੋ ਗਿਆ ਉੱਥੇ ਵੀ ਅਸੀਂ ਉਹਨੂੰ ਇੰਨੇ ਪੈਸੇ ਕਰਕੇ ਦੇ ਕੇ ਕੱਢ ਦਿੱਤਾ ਹੈਗਾ।
ਠੀਕ ਹੈ ਜੀ। ਮੰਨ ਗਏ।
ਮੰਨ ਗਿਆ ਵੀ ਕੋਈ ਪੈਸੇ ਤਾਂ ਉਹਦੇ ਜ਼ਿਆਦਾ ਬਣਦੇ ਸੀ। ਠੀਕ ਹੈ ਜੀ, ਉਹਨਾਂ ਕੋਲ ਕੰਪਰੋਮਾਈਜ਼ ਹੋਇਆ ਸੀਗਾ, ਲਿਖਿਆ ਸੀ ਉਹਦੇ ਮੁਤਾਬਕ ਕਹੀਂ ਦੇ ਕੇ ਇਹਨੇ ਕਰਦਾ। ਮੈਂ ਕਿਹਾ ਚਲੋ ਮੈਂ ਥੋੜੀ ਕਹਿਣਾ ਜੀ।
ਸਰ, ਹੁਣ ਤੁਸੀਂ ਜਿਹੜੇ ਸੁੱਖ ਆਸਣ ਬਾਰੇ ਗੱਲ
ਅੱਛਾ, ਹੁਣ ਜਿਹੜੀ ਆ ਇਹਨਾਂ ਸਾਰਿਆਂ ਨੇ ਰਲ ਕੇ ਜਿੱਦਣ ਸੁਖਬੀਰ ਇਹਦਾ ਉੱਥੇ ਫੈਸਲਾ ਕੀਤਾ ਵਾ ਅੰਦਰ ਵੜ ਕੇ ਤੇ ਉਹ ਅੰਦਰ ਵੜ ਕੇ ਜਦੋਂ ਫੈਸਲਾ ਇਹ ਹੋਇਆ ਵੀ ਇਹਨੂੰ ਛੱਡ ਦਿਓ ਤੇ ਉਹਨੂੰ ਗੱਲ ਹੀ ਖਤਮ ਕਰ ਦਿਓ, ਗੱਲ ਹੀ ਨਹੀਂ ਕਰਨੀ ਦੁਬਾਰਾ। ਤੇ ਤੁਸੀਂ ਜਿਹੜਾ ਹੈਗਾ ਵਾ ਉਹਨਾਂ ਨੇ ਕਿਹਾ ਸ਼ਰਤਾਂ ਰੱਖਤੀਆਂ ਫਿਰ ਵੀ ਇਹ ਵੀ ਕੱਢ ਦਿਓ ਤੇ ਇਹ ਵੀ ਕੱਢ ਦਿਓ, ਸੁੱਖ ਆਸਣ ਵੀ ਕੱਢ ਦਿਓ। ਤਕਲੀਫ ਕੀ ਸੀ ਵੀ ਉਹਨੂੰ ਤਨਖਾਹੀਆ ਕਰਨ ਵਾਲੇ, ਉਹਨੂੰ ਪੰਥ ਚੋਂ ਕਢਾਉਣ ਵਾਲੇ, ਪੰਥ ਚੋਂ ਛੇਕਣ ਵਾਲੇ, ਉਹਦੇ ਵਿੱਚ ਜਿਹੜੀ ਸਿੱਖ ਧਰਮ ਦੀ ਲੜਾਈ ਚੱਲੀ ਸੀ, ਉਸ ਲੜਾਈ ਦੇ ਵਿੱਚ ਇਹ ਛੋਟਾ ਜਿਹਾ ਇੱਕ ਪਾਤਸ਼ਾਹ ਦਾ ਸੇਵਕ ਵੀ ਨਾਲ ਸੀਗਾ।
ਸੇਵਕ
ਔਰ ਇਹਨੂੰ ਜਿੰਨਾ ਚਿਰ 2.5-3 ਸਾਲ ਸਾਨੂੰ ਲੱਗਿਆ, ਪੈਸੇ ਦੀ ਤੇ ਗਿਣਤੀ ਕੋਈ ਨਹੀਂ, ਸਭ ਨੇ ਆਪਣੇ ਬੋਝਿਆਂ ਵਿੱਚੋਂ ਲਾਏ ਨੇ ਔਰ ਲਾ ਕੇ ਇੰਨੀ ਕੁ ਮਾਲਕ ਦੀ ਕਿਰਪਾ, ਜਿੰਨਾ ਚਿਰ ਇਹਨੂੰ ਤਨਖਾਹੀਆ ਨਹੀਂ ਪਾਤਸ਼ਾਹ ਨੇ ਕਰਤਾ, ਨਹੀਂ ਇਹਨੂੰ ਉੱਥੋਂ ਕੱਢਦਾ, ਓਨਾ ਚਿਰ ਤੱਕ ਇਹਦਾ ਪਿੱਛਾ ਕੀਤਾ ਹੈਗਾ ਹਰ ਚੀਜ਼ ਦਾ। ਹੁਣ ਜਦੋਂ ਤਨਖਾਹੀਆ ਦੀ ਕਹਿੰਦਾ ਮੈਨੂੰ ਤਨਖਾਹੀਆ ਤੇ ਕਿਸੇ ਦਾ ਬਾਜ ਕਿ ਮੈਨੂੰ ਇੱਥੇ ਕਹਿੰਦਾ ਮੈਨੂੰ ਤੇ ਲੋਕੀ ਆਪਣੇ ਜਿਹੜਾ ਨਾ ਉਹ ਘਰ ਨਹੀਂ ਵੜਨ ਦਿੰਦੇ।
ਧੰਨਵਾਦ।
ਤੇ ਉੱਥੇ ਕਸ਼ਮੀਰ ਸੋ ਇਹਨੂੰ ਰੱਖ ਲੈਂਦਾ ਵਾ ਮਹੀਨੇ ਬੱਧੀ, ਤੂੰ ਆ ਕਮਰਾ ਵੀ ਦਿੰਦਾ, ਗੱਡੀ ਵੀ ਦਿੰਦਾ, ਬੰਦੇ ਵੀ ਦਿੰਦਾ ਹੈਗਾ। ਤੇ ਕੀ ਉੱਥੇ ਦੱਸੋ ਹੁਣ ਆ ਜਿੰਨੀਆਂ ਸਿੱਖ ਸੰਗਤਾਂ ਅੱਜ ਬੈਠੀਆਂ ਨੇ, ਜਿੰਨੀਆਂ ਇਕੱਠੀਆਂ ਹੋਈਆਂ ਨੇ, ਤੁਸੀਂ ਵੇਖੋ ਰੋਹ ਕਿੰਨਾ ਇਹਨਾਂ ਦੇ ਵਿੱਚ। ਇਹ ਕੀ ਕਰਨ ਰਹੇ ਨੇ ਅਜੇ ਕਿ ਬੜੇ ਪਿਆਰ ਨਾਲ।
ਸਾਰੇ ਕਿਹੜੇ ਕਿਹੜੇ ਸਿੱਖ ਜਥੇਬੰਦੀਆਂ ਤੁਹਾਡੇ ਨਾਲ ਜੁੜੀਆਂ?
ਪੰਜਾਬ ਦੀ ਉਹ ਜਥੇਬੰਦੀ ਦੱਸੋ ਜਿਹੜੀ ਮੇਰੇ ਨਾਲ ਨਹੀਂ ਜੁੜੀ।
ਅੱਛਾ ਜੀ।
ਸਿਰਫ ਜੇ ਉਹ ਦੱਸੋ।
ਬਾਬਾ ਮੇਜਰ ਸਿੰਘ
ਬਾਬਾ ਉਹ ਤੇ ਮੇਜਰ ਤੋਂ ਭਾਈ ਹੈ ਮੇਰਾ ਜੀ।
ਜੀ ਜੀ।
ਠੀਕ ਹੈ ਨਾ, ਉਹ ਤੇ ਗੱਲ ਦੀ ਗੱਲ ਹੀ ਨਹੀਂ ਹੈਗੀ।
ਉਹ ਤੇ ਗੱਲ ਹਾਂਜੀ।
ਬਾਕੀ ਜਿੰਨੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਨਾਲ ਨਾਲ, ਠੀਕ ਹੈ ਜੀ।
ਜੀ। ਤੇ ਤੁਸੀਂ ਇਹਨਾਂ ਦਾ ਜਦੋਂ ਪੁੱਛ ਗਿੱਛ ਕਦੋਂ ਜਾ ਰਹੇ ਹੋ ਤੁਸੀਂ ਪਟਨਾ ਸਾਹਿਬ?
ਔਰ ਹੁਣ ਇੱਕੋ ਹੀ ਹੈ। ਨਹੀਂ, ਪਟਨਾ ਸਾਹਿਬ ਅਜੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਹੈ। ਅਸੀਂ ਜਿਹੜਾ ਹੈਗਾ ਵਾ ਇੱਥੋਂ ਤੇ ਜਿਹੜਾ 15 ਤਰੀਕ ਨੂੰ ਪ੍ਰੋਗਰਾਮ ਆ, ਜਿਹਦੇ ਵਿੱਚ ਪੈਂਡੇ ਖਾਂ ਦਾ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਿਰ ਕਲਮ ਕੀਤਾ, ਇੱਥੇ ਯੁੱਧ ਹੋਇਆ ਸੀ।
ਜੀ, ਟਿੱਬੀ ਸਾਹਿਬ।
ਇਹ ਸਾਡੇ ਜਿੰਨੇ ਵੀ ਆਉਣ ਵਾਲੇ ਬੱਚੇ ਆ ਜਾਂ ਦੂਸਰੇ, ਇਹਨਾਂ ਨੂੰ ਯਾਦ ਹੀ ਹੈ ਨਹੀਂ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇੱਥੇ ਯੁੱਧ ਕੀਤਾ ਸੀ ਤੇ ਯੁੱਧ ਕੀਤਾ ਵੀ ਸਿੰਘ ਲੈ ਕੇ ਹੱਲਾ ਬੋਲਿਆ ਸੀ ਉਹਨਾਂ ਤੇ। ਤੇ ਜਦੋਂ ਹੱਲਾ ਬੋਲਿਆ, ਪੈਂਡੇ ਖਾਂ ਦਾ ਸਿਰ ਇੱਥੇ ਲਾਹਿਆ ਸੀ ਤੇ ਉੱਥੋਂ ਲਿਆ ਕੇ ਤੇ ਗੰਗਸਰ ਦੇ ਸਾਹਮਣੇ ਦੱਬਿਆ ਸੀ ਇੱਥੇ। ਇਸ ਕਰਕੇ ਜਿਹੜਾ ਹੈਗਾ ਉਸ ਦਿਨ ਨੂੰ ਕੋਈ ਮਨਾਉਂਦਾ ਹੀ ਨਹੀਂ ਸੀ।
ਜੀ ਜੀ
ਤੇ ਇੱਕ ਹੱਲਾ ਪਾਉਣਾ, ਜਿਹਦੇ ਵਿੱਚ ਇੱਕ ਤਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਜਿਹੜੇ ਹਜ਼ੂਰ ਸਾਹਿਬ ਤੋਂ ਆ, ਉਹ ਸ਼ਿੰਗਾਰ ਕੇ ਵਿੱਚ ਹੋਣਗੇ। ਉਦਾਂ ਹੀ ਜਿਹਨਾਂ ਤੇ ਸਵਾਰੀ ਤਾਂ ਕਰ ਨਹੀਂ ਸਕਦਾ।
ਜੀ ਜੀ
ਜਿਹੜੇ ਬਾਕੀ ਘੋੜੇ ਨੇ ਉਹਨਾਂ ਦੇ ਉੱਤੇ ਸਿੰਘ ਸਵਾਰ ਹੋਣਗੇ, ਇਸੇ ਤਰ੍ਹਾਂ ਹੀ ਜਾਣਗੇ ਜਿੱਦਾਂ ਹੱਲਾ ਬੋਲਣਾ ਹੁੰਦਾ ਕਿਸੇ ਦੇ ਉੱਤੇ, ਤੇ ਉਸੇ ਹੀ ਜੋਸ਼ ਨਾਲ, ਉਸੇ ਹੀ ਤਰੀਕੇ ਨਾਲ ਉਹ ਚੀਜ਼ ਦੇ ਕੇ ਤੇ ਪਾਤਸ਼ਾਹ ਵੀ ਇੱਦਾਂ ਗਏ ਸੀ। ਫਿਰ ਉੱਥੇ ਗੱਤਕਾ ਹੋਏਗਾ, ਬਾਕੀ ਜਾਂ ਜੋ ਹਾਂ, ਜਿਹੜੀਆਂ ਰਸਮਾਂ ਹੋਣਗੀਆਂ।
ਸਾਰੀਆਂ ਰਸਮਾਂ ਹੋਣਗੀਆਂ। ਹਾਂਜੀ।
ਉੱਥੋਂ ਫਿਰ ਜਿਹੜੇ ਹੈਗੇ ਆ, ਫਿਰ ਵਾਪਸ ਆਵਾਂਗੇ। ਵਾਪਸ ਆ ਕੇ ਤੇ ਗੰਗਸਰ ਹੀ ਸਮਾਪਤੀ ਕਰਾਂਗੇ। ਸਿੰਘਾਂ ਨੂੰ ਪਤਾ ਤਾਂ ਲੱਗ ਸਕੇ ਵੀ ਇਹ ਪੈਂਡੇ ਖਾਂ ਕੌਣ ਸੀ, ਇਹਨੂੰ ਕਿਸ ਤਰ੍ਹਾਂ ਮਾਰਿਆ ਸੀ। ਫਿਰ ਉਸ ਪਾਤਸ਼ਾਹ ਦੇ ਕੋਲ ਜਿਹੜਾ ਸੁਹੇਲਾ ਘੋੜਾ ਸੀ, ਜਿਹੜਾ ਬਿਧੀ ਚੰਦ ਜੀ ਲੈ ਕੇ ਆਏ, ਉਹ ਸੁਹੇਲੇ ਘੋੜੇ ਦੀ ਇੱਕ ਗੱਦੀ ਨਸ਼ੀਨ ਘੋੜਾ ਸੀ।
ਜੀ ਜੀ ਸਰ।
ਠੀਕ ਹੈ ਜੀ, ਜਿਹੜਾ ਗੱਦੀ ਨਸ਼ੀਨ ਕਵਾਂਗੇ ਆਪਾਂ, ਠੀਕ ਹੈ ਜੀ।
ਉਹਨਾਂ ਦੇ ਵੰਸ਼ ਚੋਂ
ਤੇ ਉਹ ਘੋੜਾ ਸੀਗਾ ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਜੀ ਸੁਹੇਲਾ ਘੋੜਾ ਕੀ ਸੀ। ਸੁਹੇਲਾ ਵੀ ਫੱਟੜ ਹੋ ਗਿਆ ਸੀ ਇਹਦੇ ਵਿੱਚ, ਤੇ ਕੀਰਤਪੁਰ ਸਾਹਿਬ ਨੂੰ ਜਾਂਦਾ ਜਿਹੜਾ ਹੈਗਾ ਰਸਤੇ ਵਿੱਚ ਉਹਨੇ ਸਵਾਰ ਛੱਡ ਦਿੱਤੀ ਸੀ, ਨਹੀਂ ਪਤਾ।
ਜੀ।
ਇਹ 15 ਤਰੀਕ ਦਾ ਪ੍ਰੋਗਰਾਮ ਆ। ਮੈਂ ਸਿੱਖ ਜਗਤ ਨੂੰ ਵੀ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਤੁਸੀਂ ਆਪਣੇ ਸਾਧਨ ਲੈ ਕੇ, ਸਾਰਾ ਕੁਝ ਲੈ ਕੇ ਵੱਧ ਚੜ੍ਹ ਕੇ ਜਿਹੜਾ ਹੈਗਾ ਵਾ ਗੁਰਦੁਆਰਾ ਗੰਗਸਰ ਸਾਹਿਬ ਆਓ, ਜਿੱਥੋਂ ਇਹ ਸਾਰਾ ਨਗਰ ਕੀਰਤਨ ਚੱਲਣਾ।
ਵੱਧ ਚੜ੍ਹ ਕੇ ਆਓ।
ਪਰ ਇਹ ਨਗਰ ਕੀਰਤਨ ਇੱਕ ਅਲੌਕਿਕ ਹੀ ਹੋਏਗਾ।
ਇਹ ਪਹਿਲੀ ਵਾਰ ਹੋਇਆ?
ਪਹਿਲੀ ਵਾਰੀ, ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰੀ। ਇਹਦਾ ਦੁਨੀਆ ਦੇ ਵਿੱਚ ਕਿਸੇ ਨੇ ਮਨਾਇਆ ਹੀ ਨਹੀਂ ਇਸ ਦਿਨ ਨੂੰ।
ਹੁਣ ਆਪਾਂ ਆਖਰ 'ਚ ਸਵਾਲ ਤਾਂ ਸਾਡਾ ਹੈ ਵੀ ਤੁਸੀਂ ਪਟਨਾ ਸਾਹਿਬ ਕਦੋਂ ਜਾ ਰਹੇ ਹੋ?
ਨਹੀਂ, ਪਟਨਾ ਸਾਹਿਬ ਅੱਜ ਇੱਕ ਕਮੇਟੀ ਬਣ ਗਈ ਹੈ ਹੁਣ ਪੰਜ ਬੰਦਿਆਂ ਦੀ ਸਾਦੀ। ਇਹ ਦੀਵਾਲੀ ਤੋਂ ਬਾਅਦ ਜਾ ਕੇ ਉਹਨਾਂ ਬਹਿ ਕੇ ਗੱਲ ਕਰਨਗੇ, ਦੱਸੋ।
ਠੀਕ।
ਇੱਦਾਂ ਆਪਾਂ ਪਟਨਾ ਸਾਹਿਬ ਜਾਂਦੇ ਆ ਤੇ ਰੌਲਾ ਪਾਉਂਦੇ ਆ ਤੇ ਇਹ ਕੋਈ ਆਪਣਾ ਕੰਮ ਥੋੜ੍ਹੀ ਹੈਗਾ। ਅਸੀਂ ਆਪਣਾ ਉਹਨੂੰ ਹੀ ਸਮਰਪਿਤ ਹਾਂ ਤੇ ਉਹਦੇ ਪ੍ਰਤੀ ਅਸੀਂ ਕੋਈ ਬੋਲ ਨਹੀਂ ਨਾ ਸਕਦੇ ਹੈਗੇ।
ਬੋਲ ਨਹੀਂ ਸਕਦੇ।
ਇਹ ਜਿਹੜੀ ਕਮੇਟੀ ਪੰਜ ਦੀ ਬਣ ਗਈ, ਮੈਂ ਕਮੇਟੀ ਤੋਂ ਹੀ ਬਾਹਰ ਆ।
ਠੀਕ।
ਠੀਕ ਹੈ ਨਾ, ਕਿ ਮੈਨੂੰ ਆਪਣਾ ਕੰਮ ਕਰਨ ਦਿਓ।
ਜੀ।
ਜੇ ਆਖਰੀ ਹੋਈ ਮੈਨੂੰ ਫਿਰ ਦੱਸਿਓ, ਮੈਂ ਤੇ ਫਿਰ ਲੜਨ ਕਰਨ ਦੀ ਤਕੜਾ ਹੈਗਾ। ਪ੍ਰੈਸ ਦਾ ਕੰਮ ਮੈਂ ਸੰਭਾਲ ਲੈਣਾ, ਤੁਸੀਂ ਬਾਕੀ ਸੰਭਾਲ ਲਓ। ਹੁਣ ਪੰਜ ਬੰਦਿਆਂ ਦੀ ਕਮੇਟੀ ਆ, ਠੀਕ ਹੈ, ਦੋ ਇਹ 'ਚ ਹੋਰ ਪਾਉਣੇ ਆ, ਉਹਨਾਂ ਦੇ ਮੈਂ ਨਾਂ ਤੁਹਾਨੂੰ ਬਾਅਦ 'ਚ ਦੱਸਣਾ ਕਿ ਸੱਤ ਬੰਦੇ ਟੋਟਲ ਹੋਣੇ ਆ। ਉਹ ਦੋ ਬਾਹਰ ਗਏ ਸੀ, ਉਹ ਵੀ 2-4 ਦਿਨਾਂ ਤੱਕ ਆਏਂਗੇ। ਇਹ ਕਮੇਟੀ ਇਹਨਾਂ ਨਾਲ ਤਾਲਮੇਲ ਕਰੇਗੀ।
ਜੀ।
ਇਹ ਕਮੇਟੀ ਸਪੈਸ਼ਲ ਸੁਝਾਏਗੀ, ਜਿਹੜਾ ਪਾਤਸ਼ਾਹ ਦਾ ਸੁੱਖ ਆਸਣ ਹੈ, ਉਹ ਜਿੱਥੋਂ ਕੱਢਿਆ ਉੱਥੇ ਹੀ ਲੱਗੂ।
ਉੱਥੇ ਲੱਗੂ।
ਇਹ ਹੁਣ ਕਹਿੰਦੇ ਆ ਵੱਡਾ ਸੀ, ਵੱਡਾ ਸੀ ਤੇ 3 ਸਾਲ ਪਹਿਲਾਂ ਉਹਦੇ ਕਿੱਦਾਂ ਚੱਲਦਾ ਰਿਹਾ ਜੀ?
ਜੀ ਜੀ।
ਇਹ ਤਾਂ ਹੈ ਨੀ ਕਿ ਤੁਹਾਡੇ ਅੱਜ ਜਿਹੜੀ ਗ੍ਰੰਥੀ ਸਿੰਘ ਨੇ ਬਹੁਤ ਢਿੱਡ ਵੱਧ ਗਿਆ, ਨਹੀਂ ਜਾਂਦਾ ਵਿੱਚ।
ਜਾਂ 3 ਸਾਲਾਂ ਬਾਅਦ ਉਹ 'ਚ ਕੁਝ ਫਰਕ ਆ ਗਿਆ। ਭਾਈ ਸਾਹਿਬ ਜੀ, ਤੁਸੀਂ ਉਹਨੂੰ ਕੱਢਣ ਦਾ ਇਹ ਬਹਾਨਾ ਤੁਹਾਡਾ। ਜਾਂ ਤੇ ਕਹਿੰਦੇ ਨੇ ਪਹਿਲਾਂ ਕੋਈ ਪਰਕਰਮਾ ਨਹੀਂ ਸੀ ਹੁੰਦੀ ਜੀ, ਵੱਡਾ ਵਾ ਇੱਧਰੋਂ ਇੱਧਰੋਂ, ਈਵਨ ਇੱਥੋਂ ਤੱਕ ਵੀ ਉਹਦੇ ਤੇ ਪਾਤਸ਼ਾਹ ਦਾ ਜਿਹੜਾ ਬਾਜ ਉਹ ਵੀ ਬਣਾਇਆ ਹੋਇਆ, ਇੰਨੀ ਮੈਂ ਉੱਪਰ ਕਲਗੀ ਵੀ ਬਣਾਈ ਹੋਈ ਹੈ, ਦੂਰੋਂ ਹੀ ਦੇਖ ਪੈਂਦਾ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ।
ਐਦਾਂ ਲੱਗਦਾ ਜਿੱਦਾਂ ਪਾਤਸ਼ਾਹ ਬੈਠੇ ਹੋਣ।
ਬਿਲਕੁਲ ਇਸੇ ਤਰ੍ਹਾਂ, ਇਸੇ ਤਰ੍ਹਾਂ। ਔਰ ਲਵਾ ਕੇ ਛੱਡਾਂਗੇ, ਇਹ ਗੱਲ ਕਿਹੜੀ ਹੈਗੀ ਹੈ? ਸਿੱਖਾਂ ਦੀ ਚੀਜ਼ ਹੈ, ਸਿੱਖਾਂ ਨੇ ਆਪਣੇ ਉਹਨਾਂ ਸਾਡੇ ਪਿਓ ਨੇ ਸਾਰੀ ਸੰਗਤ ਦੇ ਕੋਲੋਂ ਬਣਾਈ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਸੰਗਤਾਂ ਨੇ ਬਣਾਈ ਭੇਜੀ ਆ। ਤੇ ਇਸ ਕਰਕੇ ਇਹ ਤਾਂ ਭੁੱਲ ਹੀ ਜਾਣ। ਹਾਂ, ਆਰਾਮ ਨਾਲ ਲਾ ਦੇਣਗੇ ਤੇ ਸੌਖੇ ਰਹਿ ਜਾਣਗੇ। ਜੇ ਆਰਾਮ ਨਾਲ ਨਹੀਂ ਲਾਉਣੀ ਤੇ ਫਿਰ ਕਮੇਟੀ ਫੈਸਲਾ ਜਦੋਂ ਘਰ ਆਏਗੀ ਜਵਾਬ ਦੇ ਦੇਣਗੇ। ਠੀਕ ਹੈ ਜੀ, ਕਮੇਟੀ ਦਾ ਭਾਵੇਂ ਇੱਕ ਸਿੰਘ ਹੀ ਭੇਜ ਦਈਏ, ਭਾਵੇਂ ਕੋਈ ਫੋਨ ਤੇ ਗੱਲ ਕਰਨਗੇ, ਬਹਿ ਕੇ ਗੱਲ ਤੇ ਉਹੀ ਇਹਨਾਂ ਨਾਲ ਕਰਨੀ ਹੈ ਨਾ। ਤੇ ਜੇ ਲਾਉਣਾ ਤੇ ਤਦ ਇਹ ਹੁਣ ਕਰਦੇ ਕਿ ਅੱਗੇ ਜਿਹੜੇ ਇੱਥੇ ਗ੍ਰੰਥੀ ਸਿੰਘ ਨੇ, ਉਹਨਾਂ ਦੀ ਗੱਲ ਸੁਣ ਲੈਂਦੇ ਨੇ ਜੀ, ਉਹਨਾਂ ਨੇ ਲਾਇਆ, ਉਹਨਾਂ ਨੇ ਕੱਢਿਆ। ਉਹ ਭਲਿਆ ਲੋਕਾਂ, ਇੱਥੇ ਤੇ ਤੁਸੀਂ ਜਾਣਦੇ ਹੀ ਨਹੀਂ ਕਿਸੇ ਨੂੰ। ਉੱਥੇ ਜੀ ਜੀ ਹੁੰਦੀ ਆ, 200 ਜੀ ਦੱਸੋ, ਪਰ ਉਹਨਾਂ ਦੀ ਕੀ ਹੈਗੀ ਹੈ? ਤੇ ਉਹਨਾਂ ਨੇ ਹੀ ਬਣਵਾਇਆ ਸੀ ਤੇ ਉਹਨਾਂ ਨੇ ਹੀ ਲਵਾਇਆ ਸੀ। ਔਰ ਇੰਨਾ ਸੁੰਦਰ, ਫਿਰ ਉਹਦੀ ਜਿਹੜੀ ਸਿਫਤ ਹੈਗੀ ਆ, ਉਹ ਹਿੱਸਾ ਕਰ ਰਹੇ ਨੇ ਵੀ ਇੰਨਾ ਸੋਹਣਾ ਸਾਡੇ ਜਿਹੜਾ ਲੱਗਾ ਹੋਇਆ ਵਾ।
ਠੀਕ
ਇਹ ਸਿਰਫ ਕਿਉਂ ਸੋਹਣਾ ਇੰਨਾ ਵੀ ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸੀ ਔਰ ਸੰਗਤਾਂ ਦੇ ਪੈਸੇ ਨਾਲ ਬਣਿਆ ਸੀ, ਕਿਸੇ ਵਿਅਕਤੀ ਦੇ ਨਹੀਂ।
ਇਹ ਸਨ ਸਾਡੇ ਨਾਲ ਸਰਦਾਰ ਗੁਰਵਿੰਦਰ ਸਿੰਘ ਡਾਕਟਰ ਸਮਰਾ ਜੀ, ਜਿਨ੍ਹਾਂ ਨੇ ਆਪਣਾ ਦੱਸਿਆ ਕਿ ਜਿਹੜਾ ਸੁੱਖ ਆਸਣ ਹੈ ਉਹ ਕਿਸੇ ਕਾਰਨ ਪ੍ਰਧਾਨ ਜੀ ਨੇ ਤੇ ਨਾਲ ਉਹਨਾਂ ਦੇ ਜਿਹੜੇ ਹੈਗੇ ਸੀਗੇ ਸਾਥੀਆਂ ਨੇ ਜਾਣ ਕੇ ਕੱਢਿਆ ਤੇ ਅਸੀਂ ਇਹਦਾ ਇਨਸਾਫ ਲਵਾਂਗੇ ਸੰਗਤਾਂ ਦੇ ਜ਼ਰੀਏ। ਮੈਂ ਗੁਰਦੇਵ ਸਿੰਘ ਭੱਟੀ, amazingtv, Kapurthala, Kartarpur.